ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ bhai avtar Singh ਹਜ਼ੂਰੀ ਕੀਰਤਨੀਏ, ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ। ਲਓ ਸਾਧ ਸੰਗਤ ਜੀ, ਅੱਜ ਤੁਹਾਨੂੰ ਇਤਹਾਸ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਰਾਜੋਮਾਜਰਾ, ਇਸ ਅਸਥਾਨ ਦਾ ਜਿਹੜਾ ਇਤਿਹਾਸ ਹੈ ਸਾਧ ਸੰਗਤ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਸ ਵੇਲੇ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਮਾਲਵੇ ਵੱਲ ਆਏ, ਆਪ ਜੀ ਸੈਫਾਬਾਦ ਭਾਵ ਕਿ ਬਹਾਦਰਗੜ੍ਹ ਹੁੰਦੇ ਹੋਏ ਇੱਥੇ ਇੱਕ ਸੈਫਦੀਨ ਨਾਮ ਦੇ ਮੁਸਲਮਾਨ ਪ੍ਰੇਮੀ ਗੁਰੂ ਜੀ ਨੂੰ ਅਰਾਧ ਰਿਹਾ ਸੀ। ਉਸ ਦਾ ਪ੍ਰੇਮ ਦੇਖ ਕੇ ਗੁਰੂ ਜੀ ਉਸ ਪਾਸ ਜਾ ਠਹਿਰੇ। ਇਸ ਮੁਸਲਮਾਨ ਫਕੀਰ ਦਾ ਪ੍ਰੇਮ ਪੂਰਾ ਕਰਦੇ ਹੋਏ ਇੱਥੋਂ ਚੱਲ ਕੇ ਆਪ ਜੀ ਲਹਿਲ ਕਲਾਂ ਜ਼ਿਲ੍ਹਾ ਪਟਿਆਲਾ ਹੁੰਦੇ ਹੋਏ ਇੱਥੋਂ ਸੰਗਤਾਂ ਨੂੰ ਨਾਮ ਦਾ ਉਪਦੇਸ਼ ਕਰਦੇ ਹੋਏ ਗੁਰਦੁਆਰਾ ਨਾਨਕਿਆਣਾ ਸਾਹਿਬ ਪਿੰਡ ਜਹਾਂਗੀਰ ਹੁੰਦੇ ਹੋਏ ਪਿੰਡ ਰਾਜੋਮਾਜਰੇ ਵਿਖੇ ਚਰਨ ਪਾਏ। ਇਸ ਪਿੰਡ ਦਾ ਨਾਮ ਪਹਿਲਾਂ ਮਾਈ ਰੱਜੋ ਰੰਗੜੀ ਦੇ ਨਾਮ ਤੇ ਸੀ। ਇਹ ਪਿੰਡ ਰੰਗੜਾਂ ਦਾ ਪਿੰਡ ਸੀ। ਮਾਈ ਰੱਜੋ ਨੂੰ ਇਹ ਪਿੰਡ ਮਲੇਰਕੋਟਲੇ ਵਾਲੇ ਨਵਾਬ ਨੇ ਇਨਾਮ ਵਿੱਚ ਦਿੱਤਾ ਸੀ। ਇਸ ਪਿੰਡ ਨੂੰ ਬਾਬਾ ਆਲਾ ਸਿੰਘ ਜੀ ਨੇ ਜਿੱਤ ਕੇ ਪਟਿਆਲੇ ਦੀ ਰਿਆਸਤ ਵਿੱਚ ਸ਼ਾਮਲ ਕੀਤਾ ਸੀ। ਇਸ ਪਿੰਡ ਦੇ ਜ਼ਿਆਦਾਤਰ ਲੋਕ ਤੰਬਾਕੂ ਅਤੇ ਮਾਸ ਦਾ ਸੇਵਨ ਕਰਦੇ ਸਨ। ਪਿੰਡ ਤੋਂ ਪੰਜਾਹ ਕੁ ਕਰਮਾਂ ਚੜ੍ਹਦੀ ਵਾਲੇ ਪਾਸੇ ਆਪ ਜੀ ਨੇ ਸੰਗਤਾਂ ਸਮੇਤ ਗੁਰੂ ਸਾਹਿਬ ਨੇ ਇੱਥੇ ਉਤਾਰਾ ਕੀਤਾ। ਜਿਸ ਵੇਲੇ ਨਗਰ ਦੇ ਕੁਝ ਬੰਦਿਆਂ ਨੇ ਗੁਰੂ ਜੀ ਦੇ ਦਰਸ਼ਨ ਕੀਤੇ ਅਤੇ ਗੁਰੂ ਜੀ ਦੇ ਤੇਜ ਪ੍ਰਤਾਪ ਵੱਲ ਤੱਕਦਿਆਂ ਹੋਇਆਂ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਮਹਾਰਾਜ, ਅਸੀਂ ਤਾਂ ਮਾਸ ਮੀਟੀ ਤੰਬਾਕੂ ਆਦਿ ਦਾ ਸੇਵਨ ਕਰਨ ਵਾਲੇ ਹਾਂ, ਆਪ ਜੀ ਇੱਥੇ ਨਾ ਬੈਠੋ। ਉਹਨਾਂ ਲੋਕਾਂ ਦੇ ਸੱਚੇ ਅਤੇ ਪਿਆਰ ਭਰੇ ਵਚਨ ਸੁਣ ਕੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਗਰ ਤੋਂ ਡੇਢ ਕੁ ਸੌ ਕਰਮਾਂ ਦੀ ਵਿੱਥ ਤੇ ਸੰਘਣੇ ਦਰਖਤਾਂ ਦੇ ਝੁੰਡ ਹੇਠਾਂ ਜਾ ਬੈਠੇ ਅਤੇ ਇੱਕ ਢੱਕ ਤੇ ਦਰਖਤ ਨਾਲ ਘੋੜਾ ਬੰਨ੍ਹਿਆ ਅਤੇ ਸੰਗਤਾਂ ਸਮੇਤ ਇੱਥੇ ਵਿਸ਼ਰਾਮ ਕੀਤਾ। ਅੰਮ੍ਰਿਤ ਵੇਲੇ ਗੁਰੂ ਜੀ ਦੇ ਇਸ਼ਨਾਨ ਵਾਸਤੇ ਦੂਰ ਨੇੜੇ ਤੋਂ ਜਲ ਦਾ ਪ੍ਰਬੰਧ ਨਾ ਹੋਣ ਕਰਕੇ ਸੇਵਾਦਾਰਾਂ ਵੱਲੋਂ ਬੇਨਤੀ ਕੀਤੀ ਗਈ ਕਿ ਗੁਰੂ ਜੀ, ਜਲ ਦਾ ਪ੍ਰਬੰਧ ਨਹੀਂ ਹੋ ਸਕਿਆ।
ਤਾਂ ਗਰੀਬ ਨਵਾਜ਼ ਸਤਿਗੁਰੂ ਜੀ ਨੇ ਉਸ ਵੇਲੇ ਸਾਹਮਣੇ ਹੀ ਇੱਕ ਸੁੱਕੀ ਹੋਈ ਛੱਪੜੀ ਵੱਲ ਅੰਮ੍ਰਿਤਮਈ ਦ੍ਰਿਸ਼ਟੀ ਪਾਉਂਦਿਆਂ ਹੋਇਆਂ ਤੱਕਿਆ ਤਾਂ ਇਸ ਸੁੱਕੀ ਛੱਪੜੀ ਵਿੱਚੋਂ ਜਲ ਦਾ ਸੋਮਾ ਵਹਿ ਤੁਰਿਆ। ਇਸ ਪਵਿੱਤਰ ਜਲ ਨੂੰ ਗੁਰੂ ਜੀ ਨੇ ਇਸ਼ਨਾਨ ਅਤੇ ਲੰਗਰ ਵਾਸਤੇ ਵਰਤਣ ਲਈ ਕਿਹਾ ਅਤੇ ਸੰਗਤਾਂ ਸਮੇਤ ਇਸ਼ਨਾਨ ਕੀਤਾ। ਸਤਿਗੁਰੂ ਜੀ ਨੇ ਬਚਨ ਕਰਦਿਆਂ ਕਿਹਾ ਕਿ ਅੱਜ ਤੋਂ ਇਸ ਛੱਪੜੀ ਦਾ ਪਾਣੀ ਨਹੀਂ ਸੁੱਕੇਗਾ ਅਤੇ ਬਖਸ਼ਿਸ਼ ਕੀਤੀ ਕਿ ਭਾਈ ਜੋ ਵੀ ਪ੍ਰਾਣੀ ਇਸ ਛੱਪੜੀ ਦੇ ਵਿੱਚ ਸਰਧਾ ਭਾਵਨਾ ਨਾਲ ਇਸ਼ਨਾਨ ਕਰੇਗਾ, ਸਤਿਗੁਰੂ ਜੀ ਉਸ ਦੇ ਸਰਬ ਰੋਗ ਦੂਰ ਕਰਨਗੇ। ਗੁਰੂ ਜੀ ਦੇ ਭਵਿੱਖਤ ਬਚਨਾਂ ਅਨੁਸਾਰ ਅੱਜ ਕੱਲ੍ਹ ਇੱਥੇ ਸੁੰਦਰ ਸਰੋਵਰ ਬਣ ਚੁੱਕਾ ਹੈ। ਇਸ ਵਿੱਚ ਸੰਗਤਾਂ ਇਸ਼ਨਾਨ ਕਰਕੇ ਨਾਮ ਜਪ ਕੇ ਲਾਹੇ ਪ੍ਰਾਪਤ ਕਰਦੀਆਂ ਹਨ। ਜਿਸ ਥਾਂ ਸਤਿਗੁਰੂ ਜੀ ਬਿਰਾਜੇ ਸਨ, ਉਸ ਥਾਂ ਤੇ ਆਪ ਜੀ ਦੇ ਦਰਸ਼ਨ ਕਰ ਰਹੇ ਹੋ। ਇਸ ਵੇਲੇ ਸੁੰਦਰ ਆਲੀਸ਼ਾਨ ਦਰਬਾਰ ਸਾਹਿਬ ਸੁਸ਼ੋਭਿਤ ਹੈ। ਇਸ ਦੀ ਸੇਵਾ ਬਾਬਾ ਚੰਦ ਸਿੰਘ ਜੀ ਮੂਲੋਵਾਲ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਕਰਵਾਈ। ਗੁਰੂ ਜੀ ਦੇ ਇਸ ਨਗਰ ਵਿੱਚ ਆਉਣ ਦੀ ਖੁਸ਼ੀ ਵਿੱਚ ਸਮੂਹ ਸਿੰਘ ਸੰਗਤਾਂ ਰਲ ਕੇ ਸਾਲਾਨਾ ਜੋੜ ਮੇਲੇ ਮਨਾਉਂਦੀਆਂ ਹਨ। ਸੁਖਮਨੀ ਸਾਹਿਬ ਜੀ ਦੇ ਅਖੰਡ ਪਾਠ ਇੱਕ ਸੌ ਇੱਕ ਦਿਨ ਮੱਘਰ ਦੀ ਸੰਗਰਾਂਦ ਤੋਂ ਆਰੰਭ ਹੋ ਕੇ ਫੱਗਣ ਦੇ ਅੱਧ ਮਹੀਨੇ ਤੱਕ ਚੱਲਦੇ ਹਨ। ਆਸ-ਪਾਸ ਦੇ ਨਗਰ ਅਤੇ ਸਮੂਹ ਸੰਗਤਾਂ ਸੇਵਾ ਕਰਕੇ, ਨਾਮ ਜਪ ਕੇ, ਬਾਣੀ ਪੜ੍ਹ ਕੇ ਲਾਹੇ ਪ੍ਰਾਪਤ ਕਰਦੀਆਂ ਹਨ। ਗੁਰੂ ਜੀ ਨੇ ਇਸ ਨਗਰ ਤੋਂ ਸੰਗਤਾਂ ਸਮੇਤ ਮੂਲੋਵਾਲ ਸਾਹਿਬ ਵੱਲ ਨੂੰ ਚਾਲੇ ਪਾ ਦਿੱਤੇ। ਇਹ ਇਤਿਹਾਸ ਮਹਾਨ ਕੋਸ਼ ਭਾਈ ਕਾਹਨ ਸਿੰਘ ਜੀ ਨਾਭਾ, ਪੰਨਾ ਨੰਬਰ ਸੱਤ ਸੌ ਬਹੱਤਰ, ਪਿੰਡ ਰਾਜੋ ਮਾਜਰਾ, ਰਿਆਸਤ ਪਟਿਆਲਾ, ਨਿਜ਼ਾਮਤ ਸੁਨਾਮ, ਉਸ ਦੇ ਵਿੱਚ ਅੰਕਿਤ ਕੀਤਾ ਗਿਆ।